ਆਮ ਆਦਮੀ ਪਾਰਟੀ ਦੇ ਵਿੱਚ ਮਚ ਗਿਆ ਹੜਕੰਪ। ਆਮ ਆਦਮੀ ਪਾਰਟੀ ਨੇ ਜਿਵੇਂ ਹੀ ਆਪਣੇ ਚਾਰ ਕੈਬਨਿਟ ਮੰਤਰੀਆਂ ਤੋਂ ਅਸਤੀਫੇ ਲੈ ਲਏ ਗਏ ਨੇ, ਉਸ ਨੂੰ ਲੈ ਕੇ ਵੱਡੇ ਤੰਜ ਕੱਸੇ ਨੇ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੇ। ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਹੋਰ ਮੰਤਰੀ ਦਾ ਨਾਂ ਲਿੱਤਾ ਕਿ ਉਸ ਦਾ ਅਸਤੀਫਾ ਕਿਉਂ ਨਹੀਂ ਲਿਆ ਗਿਆ, ਜਿਸ ਉੱਪਰ ਵੱਡੀ ਤੋਹਮਤ ਲੱਗੀ ਸੀ। ਸੋ ਉਸ ਮੰਤਰੀ ਨੂੰ ਕਿਉਂ ਬਚਾ ਲਿਆ ਗਿਆ? ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਦਿਆਂ ਮਜੀਠੀਆ ਸਾਹਿਬ ਨੇ ਉਸ ਮੰਤਰੀ ਦਾ ਅਸਤੀਫਾ ਕਿਉਂ ਨਹੀਂ ਲਿਆ? ਕੌਣ ਹੈ ਉਹ ਮੰਤਰੀ? ਉਸ ਉੱਤੇ ਵੀ ਵੱਡੀ ਤੋਹਮਤ ਲੱਗੀ ਸੀ। ਸਭ ਤੋਂ ਪਹਿਲਾਂ ਉਹਦੇ ਉੱਪਰ ਹੀ ਉਹ ਤੋਹਮਤ ਲੱਗੀ ਸੀ ਔਰ ਉਸ ਦੀ ਵੀਡੀਓ ਆਡੀਓ ਵੀ ਜਿਹੜੀ ਸਾਹਮਣੇ ਆਈ ਸੀ, ਜੋ ਰਾਜਪਾਲ ਕੋਲ ਵੀ ਪਹੁੰਚੀ ਸੀ, ਮਜੀਠੀਆ ਸਾਹਿਬ ਲੈ ਕੇ ਗਏ ਸੀ। ਸੋ ਉਸ ਮੰਤਰੀ ਦਾ ਅਸਤੀਫਾ ਕਿਉਂ ਨਹੀਂ ਲਿਆ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਜਿਵੇਂ ਹੀ ਕੈਬਨਿਟ ਦੇ ਫੇਰ ਬਦਲ ਹੋਣ ਜਾ ਰਹੀ ਹੈ, ਚਾਰ ਮੰਤਰੀਆਂ ਦੇ ਅਸਤੀਫੇ ਲੈ ਲਏ ਗਏ ਨੇ, ਉਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਨੇ ਜੋ ਤੰਜ ਕੱਸੇ ਨੇ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਅਲੱਗ-ਅਲੱਗ ਜੋ ਪ੍ਰਤੀਕਿਰਿਆ ਸਾਹਮਣੇ ਆ ਰਹੀਆਂ ਨੇ। ਸੋ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜੇ ਮੰਤਰੀ ਦੇ ਖਿਲਾਫ ਆਵਾਜ਼ ਚੱਕੀ ਸੀ, ਉਸ ਮੰਤਰੀ ਦਾ ਅਸਤੀਫਾ ਨਹੀਂ ਲਿਆ ਮੁੱਖ ਮੰਤਰੀ ਭਗਵੰਤ ਮਾਨ ਨੇ। ਉਸ ਮੰਤਰੀ ਨੂੰ ਕਿਉਂ ਨਹੀਂ ਬਦਲਿਆ? ਕੀ ਕਾਰਨ ਹੈ? ਕੀ ਸੈਟਿੰਗ ਹੋਈ ਹੈ ਮੁੱਖ ਮੰਤਰੀ ਔਰ ਉਸ ਮੰਤਰੀ ਦੇ ਵਿਚਕਾਰ, ਜਿਸ ਮੰਤਰੀ ਦੀ ਆਡੀਓ ਵੀਡੀਓ ਰਾਜਪਾਲ ਕੋਲ ਪਹੁੰਚੀ ਹੋਈ ਹੈ ਔਰ ਉਹ ਮੰਤਰੀ ਦੇ ਉੱਪਰ ਸਭ ਤੋਂ ਵੱਡੀ ਤੋਹਮਤ ਲੱਗੀ ਸੀ, ਉਸ ਮੰਤਰੀ ਨੂੰ ਕਿਉਂ ਨਹੀਂ ਬਦਲਿਆ ਗਿਆ? ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਜਿਹੜੇ ਮੰਤਰੀਆਂ ਦੇ ਅਸਤੀਫੇ ਲਏ ਗਏ ਨੇ, ਇਹਨਾਂ ਦੇ ਉੱਪਰ ਵੱਡੀਆਂ ਤੋਹਮਤਾਂ ਲੱਗੀਆਂ ਸੀ, ਫਿਰ ਉਹ ਮੰਤਰੀ ਦੇ ਉੱਪਰ ਕਿਉਂ ਨਹੀਂ, ਉਸ ਨੂੰ ਕਿਉਂ ਛੱਡ ਦਿੱਤਾ ਗਿਆ? ਕਿਉਂਕਿ ਉਸ ਦੇ ਉੱਪਰ ਵੀ ਵੱਡੀ ਤੋਹਮਤ ਲੱਗੀ ਸੀ ਉਸ ਮੰਤਰੀ ਦੇ ਉੱਪਰ ਵੀਡੀਓ ਆਡੀਓ ਦੀ। ਸੋ ਜਿਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਆ ਨੇ ਉਹਨਾਂ ਦਾ ਪੂਰਾ ਨੰਗਾ ਚਿੱਟਾ ਸੱਚ ਜਿਹੜਾ ਕਿ ਸਾਹਮਣੇ ਲਿਆਂਦਾ ਸੀ ਔਰ ਰਾਜਪਾਲ ਕੋਲ ਵੀ ਗੱਲ ਪਹੁੰਚੀ ਸੀ ਉਸ ਮੰਤਰੀ ਨੂੰ ਲੈ ਕੇ, ਤੇ ਉਸ ਮੰਤਰੀ ਦਾ ਅਸਤੀਫਾ ਨਹੀਂ ਲਿਆ ਗਿਆ, ਜੋ ਕਿ ਜੋ ਮੰਤਰੀ ਕਟਾਰੂ ਚੱਕ ਕਟਾਰੂ ਚੱਕ ਨੂੰ ਲੈ ਕੇ ਬਹੁਤ ਜ਼ਿਆਦਾ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਿਰਕਿਰੀ ਹੋਈ ਸੀ। ਕਟਾਰੂ ਚੱਕ ਨੇ ਆਪਣੇ ਹੀ ਹਲਕੇ ਦੇ ਇੱਕ ਨੌਜਵਾਨ ਨਾਲ ਬਦਫੈਲੀ ਕੀਤੀ ਸੀ। ਸੋ ਉਸ ਦੀ ਜਿਹੜੀ ਵੀਡੀਓ ਸਾਹਮਣੇ ਆਈ ਸੀ ਔਰ ਮਜੀਠੀਆ ਸਾਹਿਬ ਨੇ ਵੱਡੇ ਸਵਾਲ ਚੱਕੇ ਸੀਗੇ, ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਨੇ ਕਟਾਰੂ ਚੱਕ ਦਾ ਅਸਤੀਫਾ ਕਿਉਂ ਨਹੀਂ ਲਿਆ? ਇਸ ਨੂੰ ਲੈ ਕੇ ਮਜੀਠੀਆ ਸਾਹਿਬ ਨੇ ਫਿਰ ਘੇਰੀ ਸਰਕਾਰ। ਮਜੀਠੀਆ ਸਾਹਿਬ ਨੇ ਕਿਹਾ ਕਿ ਕਟਾਰੂ ਚੱਕ ਨੇ, ਜੋ ਕਿ ਇੱਕ ਕਮਾਊ ਪੁੱਤ ਹੈ ਆਮ ਆਦਮੀ ਪਾਰਟੀ ਸਰਕਾਰ ਦਾ, ਕਟਾਰੂ ਚੱਕ ਨੇ ਜੋ ਸੈਟਿੰਗ ਕੀਤੀ ਅੰਦਰ ਖਾਤੇ, ਉਹ ਸਾਹਮਣੇ ਆਵੇਗੀ। ਕਿਉਂ ਨਹੀਂ ਬਦਲਿਆ ਕਟਾਰੂ ਚੱਕ ਨੂੰ? ਕਿਉਂ ਦੂਸਰੇ ਮੰਤਰੀਆਂ ਦੇ ਅਸਤੀਫੇ ਲੈ ਲਏ ਗਏ ਨੇ? ਬ੍ਰਹਮ ਸ਼ੰਕਰ ਜਿੰਪਾ ਵਰਗੇ ਭਲੇ ਮਾਨਸਾਂ ਨੂੰ ਰਗੜ ਕੇ ਰੱਖ ਦਿੱਤਾ, ਜੋ ਅਨਮੋਲ ਗਗਨ ਮਾਨ ਵਰਗੇ ਜਿਹੜੇ ਕੰਮ ਕਰਨ ਵਾਲੇ ਸੀ ਉਹਨਾਂ ਨੂੰ ਰਗੜ ਕੇ ਰੱਖਤਾ, ਲੇਕਿਨ ਕਟਾਰੂ ਚੱਕ ਦਾ ਅਸਤੀਫਾ ਵੀ ਬਲਕਾਰ ਸਿੰਘ ਦੇ ਨਾਲ ਹੋਣਾ ਚਾਹੀਦਾ ਸੀ। ਜਿਸ ਤਰ੍ਹਾਂ ਬਲਕਾਰ ਸਿੰਘ ਦੀ ਨੀਲੀ ਕਾਲੀ ਫਿਲਮ ਸਾਹਮਣੇ ਆਈ ਸੀ, ਉਸੇ ਤਰ੍ਹਾਂ ਕਟਾਰੂ ਚੱਕ ਦੀ ਵੀ ਵੀਡੀਓ ਜਿਹੜੀ ਸਾਹਮਣੇ ਆਈ ਸੀ ਔਰ ਉਸ ਨੂੰ ਜਿਹੜਾ ਕਿ ਰੋਕ ਲਿਆ ਗਿਆ, ਉਸ ਦਾ ਅਸਤੀਫਾ ਨਹੀਂ ਲਿਆ ਗਿਆ, ਜਿਸ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ ਔਰ ਕਾਂਗਰਸ ਪਾਰਟੀ ਵੱਲੋਂ ਵੀ ਵੱਡੇ ਤੰਜ ਕੱਸੇ ਜਾ ਰਹੇ ਨੇ। ਸੋ ਅੱਜ ਜਿਵੇਂ ਹੀ ਚਾਰ ਮੰਤਰੀਆਂ ਦੇ ਅਸਤੀਫੇ ਲਏ ਗਏ ਨੇ, ਉਹਨਾਂ ਵੱਲੋਂ ਬਿਨਾਂ ਕਾਰਨ ਦੱਸੇ ਉਹਨਾਂ ਦੇ ਅਸਤੀਫੇ ਲਏ ਗਏ ਨੇ, ਜੋ ਕਿ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਚੇਤਨ ਜੋੜਾ ਮਾਜਰਾ ਦੇ ਵੱਲੋਂ ਤਾਂ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਮੇਰੇ ਵੱਲੋਂ ਕਿਹੜੀ ਗਲਤੀ ਹੋਈ ਸੀ ਜਿਹੜਾ ਕਿ ਮੇਰੇ ਕੋਲੋਂ ਅਸਤੀਫਾ ਲੈ ਲਿਆ ਗਿਆ ਹੈ। ਅਨਮੋਲ ਗਗਨ ਮਾਨ ਕਹਿ ਰਹੇ ਨੇ ਕਿ ਮੇਰੇ ਕੋਲੋਂ ਕਿਉਂ ਅਸਤੀਫਾ ਲਿਆ ਗਿਆ, ਕਿਉਂਕਿ ਮੈਂ ਜਿਹੜਾ ਕਿ ਰਿਸ਼ਵਤਖੋਰੀ ਦੇ ਖਿਲਾਫ ਬੋਲ ਰਹੀ ਸੀ, ਰਿਸ਼ਵਤਖੋਰੀ ਬੰਦ ਕਰਨੀ ਚਾਹੁੰਦੀ ਸੀ, ਜੋ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਇਸ ਨੂੰ ਬੜਾਵਾ ਦੇਣਾ ਚਾਹੁੰਦੇ ਨੇ। ਅਨਮੋਲ ਗਗਨ ਮਾਨ ਵੀ ਜਿਹੜੇ ਕਿ ਨਾਰਾਜ਼ ਹੋ ਗਏ ਨੇ ਚੇਤਨ ਮਾਜਰਾ ਦੇ ਨਾਲ, ਹੜਕੰਪ ਮਚ ਗਿਆ ਆਮ ਆਦਮੀ ਪਾਰਟੀ ਦੇ ਵਿੱਚ।